ਮੁੱਖ ਮੰਤਰੀ ਸਾਹਿਬ ਦੇ ਕੱਲ੍ਹ ਸਮਾਗਮ ਦੇ ਵਿੱਚ ਇੱਕ ਸਾਡੇ ਨਗਰ ਦੇ ਵਸਨੀਕ ਨੇ ਇੱਕ ਸ਼ਿਕਾਇਤ ਕੀਤੀ ਸੀ, ਜਿਹਦੇ ਫੌਰੀ ਐਕਸ਼ਨ ਹੋਣ ਸਾਰ ਨਾਲ ਦੀ ਨਾਲ ਐਕਸ਼ਨ ਲੈਂਦੇ ਆ ਤੇ ਪਿੰਡ ਦੇ ਕੁਝ ਭਲੇ ਮਾਨਸ ਬੰਦੇ, ਪਰਚਾ ਤਾਂ ਛੱਡੋ, ਕੋਈ ਉਹਨਾਂ ਦਾ ਕੋਈ ਥਾਣੇ ਤੱਕ ਨਹੀਂ ਗਿਆ ਹੋਣਾ ਬੰਦਾ। ਘਰੇ ਬੈਠੇ ਬਿਨਾਂ ਗੱਲ ਤੋਂ ਆ ਕੇ ਪਰਚੇ ਦੇ ਵਿੱਚ ਤੁੰਨ ਤੇ। ਜਿਹੜੇ ਤੁਹਾਡੇ ਨੁਮਾਇੰਦੇ ਆ, ਤੁਸੀਂ ਜਾਂਚ ਕਰੋ, ਤੁਹਾਡੇ ਵਿਧਾਇਕ ਅੱਜ ਕਰੋੜਾਂ ਰੁਪਈਆ ਦਾ ਘਪਲੇ ਨਿਕਲ ਰਹੇ ਆ, ਉਹ ਤੁਹਾਡੇ ਆ ਫਿਰਦੇ ਤੁਹਾਡੇ ਸਾਹਮਣੇ। ਅੱਜ ਤੱਕ ਕੀ ਕੀਤਾ ਉਹਨਾਂ ਦਾ? ਇੱਕ ਭਲੇ ਮਾਨਸ ਬੰਦਿਆਂ ਨੂੰ ਘਰੋਂ ਫੜ ਕੇ ਉਹਨਾਂ ਤੇ ਇਸ ਤਰ੍ਹਾਂ ਰੇਡ ਮਾਰੀ ਆ ਜਿਵੇਂ 50-50 ਬੰਦੇ ਪੁਲਿਸ ਦੇ ਮਰ ਗਏ, ਜਿਵੇਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ ਉਹ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੇ ਜਿਤਾਇਆ। ਇਹ ਤੁਸੀਂ ਜਿਹੜੇ ਚੰਦ ਬੰਦੇ ਆ, ਇਹਨਾਂ ਦੀਆਂ ਵੋਟਾਂ ਨਾਲ ਨਹੀਂ ਮੁੱਖ ਮੰਤਰੀ ਬਣੇ। ਜੇ 92 ਵਿਧਾਇਕ ਬਣਿਆ ਤਾਂ ਆਹ ਜਿਹੜੇ ਲੋਕ ਬੈਠੇ ਆ, ਇਹਨਾਂ ਦੇ ਵੋਟਾਂ ਨਾਲ ਹੀ ਤੁਸੀਂ ਮੰਨ ਲਓ ਮੁੱਖ ਮੰਤਰੀ ਬਣੇ ਹੋ। ਬੜੇ ਵੱਡੇ ਇੱਥੇ ਘਪਲੇ ਹੋਏ ਆ ਜਿਹੜੇ ਪ੍ਰਸ਼ਾਸਨ ਨੇ ਰਲ ਕੇ ਕੀਤੇ ਆ, ਅੱਜ ਤੱਕ ਉਹਨਾਂ ਦੀ ਜਾਂਚ ਨਹੀਂ ਹੋਈ। ਕਰੋੜਾਂ ਰੁਪਈਆਂ ਦਾ ਸੀਵਰੇਜ ਦਾ ਘਪਲਾ, ਮੈਂ ਕਹਿੰਦਾ ਸਾਡੇ ਪਿੰਡ ਦਾ ਜੇ ਚੰਗੀ ਤਰ੍ਹਾਂ ਜਾਂਚ ਹੋ ਜੇ ਤਾਂ ਇੱਥੇ ਕਰੋੜਾਂ ਰੁਪਈਆਂ ਦਾ ਘਪਲਾ ਨਿਕਲਣਾ ਉਹ। ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਕੱਲ੍ਹ ਜਿਹੜਾ ਪਰਚਾ ਕਰਕੇ ਭਲੇ ਮਾਨਸਾਂ ਤੇ, ਕਿਉਂਕਿ ਇਹ ਬੰਦੇ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਕੋਈ ਆਗੂ ਆ, ਨਾ ਹੀ ਇਹ ਕਿਸੇ ਯੂਨੀਅਨਾਂ ਦੇ ਆਗੂ ਆ, ਇੱਕ ਆਮ ਕੰਮ ਕਰਨ ਵਾਲੇ ਬੰਦੇ ਆ ਸਾਰੇ। ਮਾੜੇ ਦੌਰ ਦੇ ਵਿੱਚ ਭਲੇ ਮਾਨਸਾਂ ਨੂੰ ਘਰੋਂ ਚੱਕ ਚੱਕ ਕੋਹ ਕੋਹ ਕੇ ਮਾਰਿਆ, ਅੱਜ ਉਹਨਾਂ ਨੂੰ ਕੋਰਟਾਂ ਸਜ਼ਾ ਸੁਣਾ ਰਹੀਆਂ, ਅੱਜ ਉਹ ਲੇਲੜੀਆਂ ਕੱਢਦੇ ਫਿਰਦੇ ਆ। ਇਹਨਾਂ ਦਾ ਹਿਸਾਬ ਦੇਣਾ ਪੈਣਾ, ਇਹ ਸਮਾਂ ਆ ਜਾਂਦਾ ਹੁੰਦਾ, ਸਦਾ ਤਾਕਤ ਨਹੀਂ ਰਹਿੰਦੀ ਹੁੰਦੀ। ਉਹ ਆਹ ਚੀਜ਼ ਵੀ ਸਾਰਾ ਨਗਰ ਦੇ ਇਕੱਠ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਦਿਖਾ ਦੇਣ ਵੀ ਅੱਜ ਦੇਖੋ ਉਹਨਾਂ ਬੰਦਿਆਂ ਦੇ ਮਗਰ ਜਿਹੜਾ ਨਗਰ ਆ ਕਿਸ ਤਰ੍ਹਾਂ ਇਕੱਠਾ ਹੋਇਆ। ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਉਣਾ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਸ਼ਾਮ ਦੇ ਟਾਈਮ ਤੇ ਇੱਕ ਬਹੁਤ ਹੀ ਇਹ ਮਾੜੀ ਘਟਨਾ ਸਾਡੇ ਪਿੰਡ ਵਾਸਤੇ ਮੈਂ ਕਹੂੰਗਾ ਇਹ ਵਾਪਰੀ ਆ, ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਬਹੁਤ ਵੱਡੀ ਇੱਕ ਤਰੇੜ ਜਿਹੜੀ ਪੈ ਚੱਲੀ ਸੀ। ਪਰ ਅੱਜ ਜਿਸ ਤਰ੍ਹਾਂ ਸੁਨੇਹੇ ਲੱਗੇ ਆ, ਮੈਸੇਜ ਹੋਏ ਆ, ਸਾਰੇ ਪਿੰਡ ਦੇ ਜਿੰਨੇ ਵੀ ਵਸਨੀਕ ਬਾਹਰ ਅੰਦਰ ਰਹਿੰਦੇ ਆ, ਜਿਸ ਤਰ੍ਹਾਂ ਅੱਜ ਨਗਰ ਇਕੱਠਾ ਹੋਇਆ, ਉਹਨਾਂ ਨੇ ਸਬੂਤ ਦੇ ਦਿੱਤਾ ਇਸ ਗੱਲ ਦਾ ਵੀ ਪਿੰਡ ਸਾਰਾ ਇਸ ਮਸਲੇ ਤੇ ਇਕੱਠਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਕੱਲ੍ਹ ਸਮਾਗਮ ਦੇ ਵਿੱਚ ਇੱਕ ਸਾਡੇ ਨਗਰ ਦੇ ਵਸਨੀਕ ਨੇ ਇੱਕ ਸ਼ਿਕਾਇਤ ਕੀਤੀ ਸੀ, ਜਿਹਦੇ ਫੌਰੀ ਐਕਸ਼ਨ ਹੋਣ ਸਾਰ ਨਾਲ ਦੀ ਨਾਲ ਐਕਸ਼ਨ ਲੈਂਦੇ ਆ ਤੇ ਪਿੰਡ ਦੇ ਕੁਝ ਭਲੇ ਮਾਨਸ ਬੰਦੇ ਜਿਨ੍ਹਾਂ ਦੀਆਂ ਪੀੜ੍ਹੀਆਂ ਤੋਂ ਮੈਂ ਕਹਿੰਦਾ ਉਹਨਾਂ ਦੇ ਪਰਿਵਾਰ ਚ ਅੱਜ ਤੱਕ ਕਿਤੇ ਪਰਚਾ ਤਾਂ ਛੱਡੋ, ਕੋਈ ਉਹਨਾਂ ਦਾ ਕੋਈ ਥਾਣੇ ਤੱਕ ਨਹੀਂ ਗਿਆ ਹੋਣਾ ਬੰਦਾ। ਤੇ ਇਹ ਗੱਲ ਸੁਣਨ ਸਾਰ ਪਿੰਡ ਦੇ ਵਿੱਚ ਜੰਗਲ ਦੀ ਅੱਗ ਵਾਂਗ ਗੱਲ ਫੈਲੀ ਵੀ ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ, ਕਿਉਂਕਿ ਪਰਿਵਾਰ ਦਾ ਪਿਛੋਕੜ ਪਤਾ ਚੱਲ ਜਾਂਦਾ। ਮੈਂ ਸਾਡੇ ਧਰਮਿੰਦਰ ਜੀ ਬੈਠੇ ਆ, ਇਹਨਾਂ ਦੇ ਫਾਦਰ ਸਾਡੇ ਬਾਈ ਜੀ ਹਰਪਾਲ ਸਿੰਘ ਦੀ ਗੱਲ ਕਰਦਾ, ਕਿਉਂਕਿ ਸਾਡਾ ਇਹਨਾਂ ਦਾ ਨਾਲ ਗਵਾਂਢ ਆ। ਇਹ ਬਹੁਤ ਹੀ ਇੱਕ ਸਿਆਣਾ ਤੇ ਸੁਲਝਿਆ ਹੋਇਆ ਪਰਿਵਾਰ ਸੀ। ਇਹਨਾਂ ਦੇ ਦਾਦਾ ਜੀ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੇ ਮੇਨ ਮਸਲਿਆਂ ਦੇ ਵਿੱਚ ਜਾਂਦੇ ਰਹੇ ਆ। ਇਸੇ ਤਰ੍ਹਾਂ ਹੀ ਜਿਹੜੇ ਕੁਲਵਿੰਦਰ ਦੀ ਗੱਲ ਕਰੀ ਗਏ ਆ, ਉਹਨਾਂ ਦੇ ਦਾਦਾ ਜੀ ਨਗਰ ਮਹਾਰਾਜ ਦੇ 20 ਸਾਲ ਸਰਪੰਚ ਰਹੇ ਆ, ਜਦੋਂ ਸਾਰਾ ਪਿੰਡ ਇਕੱਠਾ ਸੀਗਾ। ਤੇ ਮੈਂ ਇਹ ਨਹੀਂ ਕਹਿੰਦਾ, ਪਤਾ ਮੈਨੂੰ ਸ਼ਾਇਦ ਪਤਾ ਹੋਵੇ, ਅੱਜ ਤੱਕ ਉਸ ਪਰਿਵਾਰ ਤੇ ਕੋਈ ਪਰਚਾ ਹੋਇਆ ਹੋਵੇ। ਇਹ ਬਹੁਤ ਹੀ ਜਿਹੜੀ ਮਾੜੀ ਘਟਨਾ ਇਹ ਹੋਈ ਆ ਤੇ ਮੈਂ ਧੰਨਵਾਦ ਕਰਦਾ ਮੀਡੀਆ ਵਾਲੇ ਵੀਰਾਂ ਦੇ ਜਿਹੜੇ ਅੱਜ ਇੱਥੇ ਪਹੁੰਚੇ ਆ। ਉਹ ਆਹ ਚੀਜ਼ ਵੀ ਸਾਰਾ ਨਗਰ ਦੇ ਇਕੱਠ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਦਿਖਾ ਦੇਣ ਵੀ ਅੱਜ ਦੇਖੋ ਉਹਨਾਂ ਬੰਦਿਆਂ ਦੇ ਮਗਰ ਜਿਹੜਾ ਨਗਰ ਆ ਕਿਸ ਤਰ੍ਹਾਂ ਇਕੱਠਾ ਹੋਇਆ। ਤੇ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਇਸ ਮੰਚ ਤੋਂ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੇ ਜਿਤਾਇਆ। ਇਹ ਤੁਸੀਂ ਜਿਹੜੇ ਚੰਦ ਬੰਦੇ ਆ, ਇਹਨਾਂ ਦੀਆਂ ਵੋਟਾਂ ਨਾਲ ਨਹੀਂ ਮੁੱਖ ਮੰਤਰੀ ਬਣੇ। ਜੇ 92 ਵਿਧਾਇਕ ਬਣਿਆ ਤਾਂ ਆਹ ਜਿਹੜੇ ਲੋਕ ਬੈਠੇ ਆ, ਇਹਨਾਂ ਦੇ ਵੋਟਾਂ ਨਾਲ ਹੀ ਤੁਸੀਂ ਮੰਨ ਲਓ ਮੁੱਖ ਮੰਤਰੀ ਬਣੇ ਹੋ। ਤੇ ਅੱਜ ਤੁਹਾਡੇ ਕੋਲ ਐਡੀਆਂ ਐਡੀਆਂ ਇੰਟੈਲੀਜੈਂਸੀਆਂ ਬੈਠੀਆਂ, ਇੱਕ ਮੁੱਖ ਮੰਤਰੀ ਦੀ ਤਾਂ ਪਲ ਪਲ ਦੀ ਜਿਹੜੀ ਜਾਣਕਾਰੀ ਆ ਪੰਜਾਬ ਦੇ ਵਿੱਚ ਕੀ ਹੁੰਦਾ, ਕੀ ਹੋਣ ਵਾਲਾ, ਤੇ ਉਹਨਾਂ ਨੂੰ ਹੁੰਦੀ ਰਹਿੰਦੀ ਆ। ਮੈਂ ਕਹਿੰਦਾ ਵੀ ਇਹ ਬੰਦਿਆਂ ਬਾਰੇ ਜੇ ਮੁੱਖ ਮੰਤਰੀ ਸਮਝਦਾਰ ਦਾ ਆਪਾਂ ਜੇ ਐਡੇ ਵੱਡੇ ਅਹੁਦੇ ਤੇ ਬੈਠੇ ਆ, ਤਾਂ ਉਹਨਾਂ ਨੇ ਇੱਕ SSP ਨੂੰ ਬੁਲਾ ਕੇ ਇਹ ਗੱਲ ਕਹਿਣੀ ਸੀ ਵੀ ਇਸ ਮਸਲੇ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਜਿਹੜਾ ਵੀ ਕੋਈ ਦੋਸ਼ੀ ਆ ਉਹਨੂੰ ਬਖਸ਼ਿਆ ਨਾ ਜਾਵੇ, ਤਾਂ ਤਾਂ ਉਹ ਗੱਲ ਮੰਨਣ ਯੋਗ ਹੁੰਦੀ ਸੀ। ਪਰ ਇੱਕ ਬੁਲਾ ਕੇ ਵੀ ਇਹ ਕੋਈ ਭੱਜ ਨਾ ਜਾਣ, ਇੱਕ ਚੱਲਦੇ ਡਿਬੇਟ ਦੇ ਵਿੱਚ ਉਹਨਾਂ ਨੂੰ ਜਾ ਕੇ ਫੜੋ। ਜੇ ਮੈਂ ਕਹਿੰਦਾ ਵੀ ਉਹ ਤਾਂ ਭਲੇ ਮਾਨਸ ਬੰਦੇ ਆ, ਜੇ ਇਸ ਤਰ੍ਹਾਂ ਕਿਸੇ ਅਚਨਚੇਤ ਬੰਦੇ ਦੇ ਘਰੇ 10 ਬੰਦੇ ਪੁਲਿਸ ਵਾਲੇ ਵੜ ਜਾਣ ਤਾਂ ਉਹਨੂੰ ਹੋ ਸਕਦਾ ਕਿਸੇ ਨੂੰ ਅਟੈਕ ਵਗੈਰਾ ਹੋ ਜਾਂਦਾ। ਤੇ ਬਹੁਤ ਇਹ ਮਾੜੀ, ਕਿਉਂਕਿ ਸਾਰੇ ਬਜ਼ੁਰਗ ਬੰਦੇ ਆ ਜਿਹੜੇ ਫੜੇ ਗਏ ਆ ਤੇ ਹਰ ਇੱਕ ਬੰਦੇ ਨੇ ਇਸ ਗੱਲ ਦਾ ਬੁਰਾ ਮਨਾਇਆ। ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਜਿਹੜੀ ਟੁੱਟੀ ਆ। ਮੈਂ ਇੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਪਰ ਸਾਨੂੰ ਇੱਥੋਂ ਇਹ ਅੱਜ ਸਿੱਖਿਆ ਲੈ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਚਾਹੇ ਕਿਸੇ ਨਾਲ, ਜਦੋਂ ਬੰਦੇ ਕੋਲ ਤਾਕਤ ਆ ਜਾਂਦੀ ਹੈ ਨਾ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰ ਰਿਹਾ ਹੁੰਦਾ। ਤਾਕਤ ਦੀ ਹਮੇਸ਼ਾ ਚੰਗੇ ਕੰਮਾਂ ਲਈ ਵਰਤੋਂ ਹੋਣੀ ਚਾਹੀਦੀ ਆ, ਪਿੰਡ ਦੀ ਭਾਈਚਾਰਕ ਸਾਂਝ ਨੂੰ ਇਕੱਠਾ ਕਰਨ ਵਾਸਤੇ ਹੋਣੀ ਚਾਹੀਦੀ ਆ। ਸਾਡਾ ਜਿਸ ਤਰ੍ਹਾਂ ਨਗਰ ਵੱਡਾ ਤੇ ਸਾਡੇ ਪਿੰਡ ਦੇ ਮਸਲੇ ਵੀ ਬੜੇ ਵੱਡੇ ਆ, ਬੜੇ ਵੱਡੇ ਇੱਥੇ ਘਪਲੇ ਹੋਏ ਆ ਜਿਹੜੇ ਪ੍ਰਸ਼ਾਸਨ ਨੇ ਰਲ ਕੇ ਕੀਤੇ ਆ, ਅੱਜ ਤੱਕ ਉਹਨਾਂ ਦੀ ਜਾਂਚ ਨਹੀਂ ਹੋਈ। ਕਰੋੜਾਂ ਰੁਪਈਆਂ ਦਾ ਸੀਵਰੇਜ ਦਾ ਘਪਲਾ, ਮੈਂ ਕਹਿੰਦਾ ਸਾਡੇ ਪਿੰਡ ਦਾ ਜੇ ਚੰਗੀ ਤਰ੍ਹਾਂ ਜਾਂਚ ਹੋ ਜੇ ਤਾਂ ਇੱਥੇ ਕਰੋੜਾਂ ਰੁਪਈਆਂ ਦਾ ਘਪਲਾ ਨਿਕਲਣਾ। ਉਹ 15 ਸਾਲ ਤੋਂ ਮਹਾਰਾਜ ਪਿੰਡ ਨਰਕ ਭਰੀ ਜ਼ਿੰਦਗੀ ਜਿਉ ਰਿਹਾ। ਅਸੀਂ ਬਾਰ-ਬਾਰ ਬੇਨਤੀ ਕੀਤੀ ਆ, ਸਾਡੇ ਭਾਈਚਾਰੇ ਵਿਚਾਰੇ ਆ ਪੱਤਰਕਾਰ ਵੀਰ ਬੈਠੇ, ਇਹਨਾਂ ਨੂੰ ਬੁਲਾ ਬੁਲਾ ਪਿੰਡ ਦੇ ਹਾਲਾਤ ਦਿਖਾਏ ਆ। ਇਹ ਵੀ ਇਹ ਗੱਲ ਕਹਿੰਦੇ ਵੀ ਧੰਨ ਆ ਯਾਰ ਇਹ ਲੋਕ ਜਿਹੜੇ ਇੱਥੇ ਇਸ ਨਗਰ 'ਚ ਰਹਿ ਰਹੇ ਆ। ਸੀਵਰੇਜ ਦਾ ਪਾਣੀ, ਟੋਇਲਟਾਂ ਦਾ ਪਾਣੀ ਲੋਕਾਂ ਦੇ ਬਾਰਾਂ ਮੂਹਰੇ, ਗਲੀਆਂ ਦੇ ਮੂਹਰੇ ਐਂ ਫਿਰਦਾ ਤੇ ਅੱਜ ਤੱਕ ਸਾਡੇ ਮੁੱਖ ਮੰਤਰੀ ਦੀ 3 ਸਾਲ ਹੋ ਗਏ ਉੱਧਰ ਤਾਂ ਨਿਗਾਹ ਵੱਜੀ ਨਹੀਂ, ਤੇ ਨਾ ਹੀ ਸਾਡੇ ਇੱਥੋਂ ਦੇ ਜਿਹੜੇ ਨੁਮਾਇੰਦੇ ਆ ਜਿਹੜੇ ਅੱਜ ਸ਼ਿਕਾਇਤਾਂ ਕਰ ਉਹਨਾਂ ਦੀ ਕਿਤੇ ਨਿਗਾਹ ਵੱਜੀ ਆ। ਜੇ ਕਿਤੇ ਇਹੀ ਗੱਲ ਕੱਲ੍ਹ ਮੁੱਖ ਮੰਤਰੀ ਕੋਲੇ ਪਹਿਲਾਂ ਇਹ ਗੱਲ ਕਰੀ, ਮੁੱਖ ਮੰਤਰੀ ਸਾਹਿਬ ਇੱਥੋਂ 30 ਕਿਲੋਮੀਟਰ ਦੂਰ ਤੁਸੀਂ ਖੜ੍ਹੇ ਹੋ, ਤੁਸੀਂ ਸਾਡਾ ਮਹਾਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ, ਮੇਰੇ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਗੇੜਾ ਦਿਓ, ਸਾਡੇ ਪਿੰਡ ਦੇ ਜਿਹੜੇ ਮਸਲੇ ਆ, ਤੁਹਾਨੂੰ ਮੈਂ ਦਿਖਾਉਣ ਲੱਗਿਆ, ਕਿਉਂਕਿ ਮੈਂ ਤੁਹਾਡੀ ਪਾਰਟੀ ਦਾ ਆਗੂ ਆ। ਤਾਂ ਸਾਰੇ ਪਿੰਡ ਨੇ ਫੁੱਲਾਂ ਦੀ ਵਰਖਾ ਕਰਨੀ ਸੀ ਮੁੱਖ ਮੰਤਰੀ ਤੇ ਵੀ, ਉਸ ਆਗੂ ਤੇ ਵੀ, ਵੀ ਯਾਰ ਬਹੁਤ ਵੱਡੀ ਗੱਲ ਕੀਤੀ, ਮੁੱਖ ਮੰਤਰੀ ਨੂੰ ਪਿੰਡ ਦੇ ਵਿੱਚ ਲੈ ਕੇ ਆਇਆ। ਪਰ ਕੀਤਾ ਕੀ? ਉਲਟਾ ਨਫ਼ਰਤ ਦੀ ਰਾਜਨੀਤੀ, ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਹੈ, ਜਿਹੜੇ ਅੱਜ ਭਲੇ ਮਾਨਸ ਬੰਦੇ ਆ, ਉਹਨਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਸੋ ਮੈਂ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕੱਲ੍ਹ ਹੋਈ ਆ, ਪਤਾ ਲੱਗਾ ਇੱਥੇ ਬੈਠੇ ਬੈਠੇ ਵੀ ਉਹ ਸਾਰੇ ਬੰਦਿਆਂ ਦੀਆਂ ਜਿਹੜੀਆਂ ਜ਼ਮਾਨਤਾਂ ਮਾਨਯੋਗ ਕੋਰਟ ਨੇ ਲੈ ਲਈਆਂ, ਪਰ ਹਜੇ ਉਹ ਗੱਲ ਬਾਹਰ ਆਏ ਤੋਂ ਪਤਾ ਲੱਗੂ ਵੀ ਜ਼ਮਾਨਤਾਂ ਹੋਈਆਂ ਜਾਂ ਹਜੇ ਤੱਕ ਉਹ ਕਲੀਅਰ ਨਹੀਂ ਗੱਲ ਹੋ ਚੁੱਕੀ, ਕਿਉਂਕਿ ਜਿਹੜੇ ਉਸ ਕੁਰਸੀਆਂ ਤੇ ਬੈਠੇ ਉਹਨਾਂ ਨੂੰ ਵੀ ਪਤਾ ਵੀ ਇਹ ਬਹੁਤ ਇਹ ਜਿਹੜੀ ਬਦਲੇ ਦੀ ਭਾਵਨਾ ਨਾਲ ਜਿਹੜੀ ਕਾਰਵਾਈ ਹੋਈ ਆ, ਕਿਉਂਕਿ ਕਿਸੇ ਵੀ ਚੀਜ਼ ਦੀ ਜਦੋਂ ਐਡੀ ਛੇਤੀ ਅਸੀਂ ਪਰਚਾ ਦਿੰਦੇ ਹਾਂ ਤਾਂ ਉਹਦੀ ਜਾਂਚ ਹੋਏ ਤੋਂ ਬਿਨਾਂ ਪਰਚਾ ਬਣਦਾ ਹੀ ਨਹੀਂ ਹੁੰਦਾ। ਸੋ ਮੈਂ ਬੇਨਤੀ ਕਰਦਾ ਅੱਜ ਮੀਡੀਆ ਨੂੰ ਤੇ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਕੱਲ੍ਹ ਜਿਹੜਾ ਪਰਚਾ ਕਰਕੇ ਭਲੇ ਮਾਨਸਾਂ ਤੇ, ਕਿਉਂਕਿ ਇਹ ਬੰਦੇ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਕੋਈ ਆਗੂ ਆ, ਨਾ ਹੀ ਇਹ ਕਿਸੇ ਯੂਨੀਅਨਾਂ ਦੇ ਆਗੂ ਆ, ਇੱਕ ਆਮ ਕੰਮ ਕਰਨ ਵਾਲੇ ਬੰਦੇ ਆ ਸਾਰੇ ਇਹ। ਇਹਨਾਂ ਨੇ ਪਿੰਡਾਂ ਦੇ ਵਿੱਚ ਅਸੀਂ ਆਮ ਹੀ ਜੇ ਕੋਈ ਇਕੱਠ ਵੱਠ ਹੁੰਦਾ ਜਾਂ ਕੋਈ ਸਾਂਝਾ ਕੰਮ ਕਰਾਉਣਾ, ਅਸੀਂ ਬਾਂਸ ਇਕੱਠੀ ਕਰਦੇ ਹਾਂ ਤੇ ਅਸੀਂ ਉਹ ਬੰਦਿਆਂ ਦੇ ਮੂੰਹ ਨੂੰ ਪੈਸੇ ਇਕੱਠੇ ਦਿੰਦੇ ਹਾਂ। ਸਾਡੇ ਪਿੰਡਾਂ 'ਚ ਆਮ ਹੀ ਜੇ ਮੰਨ ਲਓ ਕੋਈ ਬਾਂਸ ਇਕੱਠੀ ਕਰਨੀ ਆ ਤਾਂ ਅਸੀਂ ਜਿਹੜੇ ਪਿੰਡ ਦੇ ਚਾਰ ਮੋਹਤਬਰ ਬੰਦੇ ਉਹਨਾਂ ਨੂੰ ਮੂਹਰੇ ਲਾ ਦਿੰਦੇ ਹਾਂ ਵੀ ਤਾਂ ਕਿ ਪਿੰਡ ਦਾ ਜਿਹੜਾ ਸਾਂਝਾ ਕੰਮ ਹੋ ਜੇ। ਕੱਲ੍ਹ ਨੂੰ ਇਸ ਤਰ੍ਹਾਂ ਪਿੰਡਾਂ ਦੇ ਕੰਮਾਂ ਦੇ ਮੂਹਰੇ ਕਿਹੜਾ ਲੱਗੂਗਾ? ਕੌਣ ਪਿੰਡ ਦੇ ਕੰਮ ਕਰਾਊਗਾ? ਜਿਹੜੇ ਤੁਹਾਡੇ ਨੁਮਾਇੰਦੇ ਆ, ਤੁਸੀਂ ਜਾਂਚ ਕਰੋ, ਤੁਹਾਡੇ ਵਿਧਾਇਕ ਅੱਜ ਕਰੋੜਾਂ ਰੁਪਈਆ ਦਾ ਘਪਲੇ ਨਿਕਲ ਰਹੇ ਆ, ਉਹ ਤੁਹਾਡੇ ਆ ਫਿਰਦੇ ਤੁਹਾਡੇ ਸਾਹਮਣੇ, ਅੱਜ ਤੱਕ ਕੀ ਕੀਤਾ ਉਹਨਾਂ ਦਾ? ਇੱਕ ਭਲੇ ਮਾਨਸ ਬੰਦਿਆਂ ਨੂੰ ਘਰੋਂ ਫੜ ਕੇ ਉਹਨਾਂ ਤੇ ਇਸ ਤਰ੍ਹਾਂ ਰੇਡ ਮਾਰੀ ਆ ਜਿਵੇਂ 50-50 ਬੰਦੇ ਪੁਲਿਸ ਦੇ ਮਰ ਗਏ, ਜਿਵੇਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ ਉਹ। ਇਹ ਬਹੁਤ ਨਿੰਦਣਯੋਗ ਘਟਨਾ ਹੋਈ ਆ। ਮੁੱਖ ਮੰਤਰੀ ਸਾਹਿਬ, ਤੁਹਾਡਾ ਮਹਿਰਾਜ 18,000 ਦੀ ਵੋਟ ਵਾਲਾ ਪਿੰਡ ਆ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ। ਤੁਹਾਡੀ ਕੱਲ੍ਹ ਦੀ ਘਟਨਾ ਨਾਲ ਤੁਹਾਡੀ ਸਾਰੇ ਅੱਜ ਮਿੱਟੀ ਫਿਰ ਗਈ ਤੁਹਾਡੇ ਸਾਰੇ ਕੰਮ ਤੇ ਜਿਹੜੇ ਤੁਸੀਂ ਕੰਮ ਕੀਤੇ ਆ ਇਸ ਤੇ। ਬਹੁਤ ਨਿੰਦਣਯੋਗ ਘਟਨਾ ਇਹ, ਬਹੁਤ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਨੂੰ ਭਰੋਸਾ ਵੀ ਹੈ ਇਸ ਗੱਲ ਦਾ ਵੀ ਕੋਰਟ ਇਨਸਾਫ ਦੇਊਗੀ ਇਹਨਾਂ ਬੰਦਿਆਂ ਨੂੰ। ਇਹ ਕੱਲ੍ਹ ਨੂੰ ਜਿਹੜੇ ਅੱਜ ਵੱਡੇ ਚੈਨਲ ਵਾਲੇ ਵੀ ਆ ਤੁਹਾਡੇ ਜ਼ਰੀਏ ਬੈਠੇ ਦੇਖ ਰਹੇ ਆ, ਮੈਂ ਕਹਿੰਦਾ ਸਾਡੇ ਪਿੰਡ ਦੇ ਵਿੱਚ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਮੀਡੀਆ ਨੂੰ, ਅਸੀਂ ਤੁਹਾਨੂੰ ਹੱਥਾਂ ਤੇ ਚੱਕਾਂਗੇ, ਸਾਡੇ ਪਿੰਡ ਦੀ ਉਹ ਤਸਵੀਰ ਦਿਖਾਓ ਜਿਹੜੀ ਨਰਕ ਭਰੀ ਜ਼ਿੰਦਗੀ ਲੋਕ ਜਿਉ ਰਹੇ ਆ। ਜਿੱਥੇ ਅੱਜ ਮੈਂ ਖੜ੍ਹਾ, ਇੱਥੇ ਗੁਰੂ ਘਰ ਸਾਡੇ ਪਿੰਡ ਦਾ ਸਭ ਤੋਂ ਮੇਨ ਗੁਰੂ ਘਰ ਆ। ਟੋਇਲਟਾਂ ਦਾ ਪਾਣੀ, ਸੀਵਰੇਜ ਦਾ ਪਾਣੀ, ਤੁਸੀਂ ਸਾਡੀਆਂ ਭੈਣਾਂ ਬੈਠੀਆਂ, ਤੁਸੀਂ ਗੁਰੂ ਘਰ ਆ ਕੇ ਮੱਥਾ ਨਹੀਂ ਟੇਕ ਸਕਦੇ। ਇੱਥੇ ਨਹੀਂ ਕਿਤੇ ਅੱਜ ਤੱਕ ਕਿਸੇ ਦੀ ਨਿਗਾਹ ਵੱਜੀ, ਇੱਥੇ ਨਹੀਂ ਮੁੱਖ ਮੰਤਰੀ ਦਾ ਪ੍ਰਸ਼ਾਸਨ ਇੱਥੇ ਆ ਕੇ ਦੱਸਦਾ ਉਹਨੂੰ ਵੀ ਮਹਿਰਾਜ ਪਿੰਡ ਦੇ ਵਿੱਚ ਬੁਰਾ ਹਾਲ ਆ। ਮਾੜੀ ਜਿਹੀ ਗੱਲ ਕਹਿਣ ਸਾਰ ਨਾਲ ਦੀ ਨਾਲ ਉਹ ਭਲੇ ਮਾਨਸਾਂ ਦੇ ਘਰਾਂ 'ਚ ਆ ਕੇ ਉਹਨਾਂ ਨੂੰ ਇਸ ਤਰ੍ਹਾਂ ਚੱਕ ਕੇ ਲੈ ਕੇ ਗਿਆ ਜਿਵੇਂ ਕੋਈ ਬਹੁਤ ਵੱਡਾ ਉਹਨਾਂ ਨੇ ਕ੍ਰਾਈਮ ਕੀਤਾ ਹੁੰਦਾ। ਤੇ ਪਰ ਕਹਿੰਦੇ ਹੁੰਦੇ ਆ ਪ੍ਰਮਾਤਮਾ ਦੇ ਘਰੇ ਤੇ ਜਿਹੜੇ ਲੋਕਾਂ ਦਾ ਜਿਹੜੀ ਆਵਾਜ਼ ਹੁੰਦੀ ਆ ਉਹ ਕਦੇ ਮੰਨ ਲਓ ਵਿਅਰਥ ਹੀ ਨਹੀਂ ਜਾਂਦੀ ਹੁੰਦੀ। ਕੱਲ੍ਹ ਦੇ ਲੋਕ ਦੁਆਵਾਂ ਕਰ ਰਹੇ ਵੀ ਇਹ ਬਹੁਤ ਮਾੜੀ ਘਟਨਾ ਤੇ ਉਹਨਾਂ ਨੂੰ ਮੈਨੂੰ ਪਤਾ ਲੱਗਿਆ ਵੀ ਅੱਜ ਜ਼ਮਾਨਤ ਮਿਲ ਚੁੱਕੀ ਹੈ। ਸੋ ਮੈਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦਾ। ਅਸੀਂ ਜਿੰਨੇ ਵੀ ਇੱਥੇ ਇਕੱਠੇ ਹੋਏ, ਅਸੀਂ ਕੋਈ ਪਾਰਟੀਆਂ ਦੇ ਨੁਮਾਇੰਦੇ ਨਹੀਂ ਜਾਂ ਅਸੀਂ ਕੋਈ ਪਾਰਟੀਆਂ ਕਰਕੇ ਅਸੀਂ ਕੋਈ ਵੋਟਾਂ ਚਮਕਾਉਣ ਦੀ ਰਾਜਨੀਤੀ ਨਹੀਂ ਆਏ, ਅਸੀਂ ਭਾਈਚਾਰਕ ਸਾਂਝ ਕਰਕੇ ਇੱਥੇ ਆਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੋਈ ਵੀ ਪਿੰਡ ਦਾ ਇਕੱਠ ਹੁੰਦਾ, ਅਸੀਂ ਸਾਰੇ ਅੱਜ ਇੱਥੇ ਬੈਠੇ ਅਸੀਂ ਸਹੁੰ ਖਾ ਕੇ ਜਾਂਦੇ, ਅਸੀਂ ਪਿੰਡ ਦੇ ਸਾਡੀ ਭਾਈਚਾਰਕ ਸਾਂਝ ਪਹਿਲਾਂ, ਸਾਡੀਆਂ ਪਾਰਟੀਆਂ ਬਾਅਦ ਦੇ ਵਿੱਚ।
ਅਸੀਂ ਇਹ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਕਰਨੀ ਆ। ਇਹਨਾਂ ਦੇ MLA, ਇਹਨਾਂ ਦੇ ਮੰਤਰੀ, ਇਹ ਮੁੱਖ ਮੰਤਰੀ ਆਪ ਖੁਦ ਇਹ ਗੱਲ ਕਹਿੰਦਾ ਰਿਹਾ, ਪਿੰਡਾਂ ਦੇ ਵਿੱਚ ਮੈਂ ਭਾਈਚਾਰਕ ਸਾਂਝ ਕਾਇਮ ਕਰ ਦੂੰਗਾ। ਆਹ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚ ਆਹ ਨਮੂਨਾ ਭਾਈਚਾਰਕ ਸਾਂਝ ਦਾ। ਕੋਈ ਕੰਮ ਕਰਕੇ ਪਿੰਡ ਦੇ ਵਿੱਚ ਇਹ ਗੱਲ ਕਰਦਾ ਤਾਂ ਅਸੀਂ ਵੀ ਮੂਹਰੇ ਹੋ ਕੇ ਸਵਾਗਤ ਕਰਦੇ ਵੀ ਭਾਈ ਸਾਡੇ ਪਿੰਡ ਦੇ ਵਿੱਚ ਮੁੱਖ ਮੰਤਰੀ ਨੇ ਆਹ ਕੰਮ ਕੀਤਾ। ਅੱਜ ਤੱਕ ਜਿਹੜਾ ਪ੍ਰਸ਼ਾਸਨ ਕਰੋੜਾਂ ਰੁਪਈਆ ਖਾ ਗਿਆ, ਉਹਨਾਂ ਦੀ ਕੋਈ ਜਾਂਚ ਨਹੀਂ ਕੀਤੀ। ਸਾਡੇ ਪਿੰਡ ਦਾ ਪਹਿਲਾਂ ਇੱਕ ਮੁੱਖ ਮੰਤਰੀ ਰਿਹਾ ਕੈਪਟਨ ਅਮਰਿੰਦਰ ਸਿੰਘ, ਉਹਦੇ ਟਾਈਮ ਤੇ ਵੀ ਅਸੀਂ ਬੋਲਦੇ ਰਹੇ ਹਾਂ, ਉਹਦੇ ਟਾਈਮ ਤੇ ਵੀ ਕਰੋੜਾਂ ਰੁਪਈਆ ਦਾ ਘਪਲਾ ਹੋਇਆ, ਅੱਜ ਤੱਕ ਨਹੀਂ ਕਿਤੇ ਉਹਨਾਂ ਦੀ ਜਾਂਚ ਹੋਈ। ਤੇ ਆਹ ਇੱਕ ਭਲੇ ਮਾਨਸ ਬੰਦੇ ਘਰੇ ਬੈਠੇ ਬਿਨਾਂ ਗੱਲ ਤੋਂ ਆ ਕੇ ਪਰਚੇ ਦੇ ਵਿੱਚ ਤੁੰਨ ਤੇ ਉਹਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ। ਸਾਡੀ ਦਿਲੋਂ ਹਮਦਰਦੀ ਹੈ ਇਸ ਪਰਿਵਾਰ ਦੇ ਨਾਲ। ਜਿੱਥੋਂ ਤੱਕ ਵੀ ਕੋਈ ਲੜਾਈ ਲੜਨੀ ਪਈ, ਅਸੀਂ ਇਸ ਪਰਿਵਾਰ ਦੇ ਨਾਲ ਖੜਾਂਗੇ। ਤੇ ਆ ਸਾਡੀਆਂ ਵੱਡੀ ਗਿਣਤੀ ਦੇ ਵਿੱਚ ਭੈਣਾਂ ਬੈਠੀਆਂ, ਤੇ ਮੈਂ ਮੀਡੀਆ ਨੂੰ ਵੀ ਕਹਿਣਾ ਸਾਰਾ ਇਕੱਠ ਚੰਗੀ ਤਰ੍ਹਾਂ ਦਿਖਾ ਦਿਓ ਵੀ ਇਹ ਭਲੇ ਮਾਨਸਾਂ ਦੇ ਮਗਰ ਆਇਆ। ਇਹ ਸਿਰਫ ਸ਼ਾਮ ਦੇ ਟਾਈਮ ਦੀ ਕਾਲ ਗਈ ਹੈ, ਜੇ ਕਿਤੇ ਅੱਜ ਤੜਕੇ ਦਾ ਪਤਾ ਲੱਗਿਆ ਨਾ, ਸਾਰਾ ਨਗਰ ਇੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਹੋਣਾ ਸੀਗਾ। ਸੋ ਇੱਥੋਂ ਪ੍ਰਸ਼ਾਸਨ ਨੂੰ ਸਬਕ ਲੈਣਾ ਚਾਹੀਦਾ, ਅੱਗੇ ਤੋਂ ਵੀ ਕੋਈ ਪਿੰਡ ਦੇ ਵਿੱਚ ਕਾਰਵਾਈ ਕਰਨੀ ਹੈ ਤਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ, ਕਿਉਂਕਿ ਕੱਲ੍ਹ ਨੂੰ ਇਹ ਸਰਕਾਰਾਂ ਤਾਂ ਬਦਲ ਜਾਂਦੀਆਂ ਹੁੰਦੀਆਂ, ਪਰ ਕੋਰਟਾਂ ਦੇ ਵਿੱਚ ਫਿਰ ਉਹ ਫਾਈਲਾਂ ਲੈ ਕੇ ਤੁਰੇ ਫਿਰਦੇ ਹੁੰਦੇ ਆ। ਆਹ ਤੁਸੀਂ ਦੇਖਿਆ ਜਿਨ੍ਹਾਂ ਨੇ ਮਾੜੇ ਦੌਰ ਦੇ ਵਿੱਚ ਭਲੇ ਮਾਨਸਾਂ ਨੂੰ ਘਰੋਂ ਚੱਕ ਚੱਕ ਕੋਹ ਕੋਹ ਕੇ ਮਾਰਿਆ, ਅੱਜ ਉਹਨਾਂ ਨੂੰ ਕੋਰਟਾਂ ਸਜ਼ਾ ਸੁਣਾ ਰਹੀਆਂ, ਅੱਜ ਉਹ ਲੇਲੜੀਆਂ ਕੱਢਦੇ ਫਿਰਦੇ ਆ। ਇਹਨਾਂ ਦਾ ਹਿਸਾਬ ਦੇਣਾ ਪੈਣਾ, ਇਹ ਸਮਾਂ ਆ ਜਾਂਦਾ ਹੁੰਦਾ, ਸਦਾ ਤਾਕਤ ਨਹੀਂ ਰਹਿੰਦੀ ਹੁੰਦੀ। ਜਿਹੜਾ ਇਨਸਾਨ ਤਾਕਤ ਦੇ ਵਿੱਚ ਆ ਕੇ, ਤਾਕਤ ਦੇ ਵਿੱਚ ਹੀ ਇਨਸਾਨ ਦਾ ਪਤਾ ਲੱਗਦਾ ਹੁੰਦਾ ਵੀ ਉਹਨੂੰ ਲਿਆਕਤ ਕਿੰਨੀ ਕੁ ਆ, ਉਹਨੂੰ ਸੰਸਕਾਰ ਕਿਹੋ ਜਿਹੇ ਮਿਲੇ ਹੋਏ ਆ। ਇਹਨਾਂ ਨੂੰ ਇੱਥੋਂ ਹੀ ਬੰਦੇ ਦਾ ਪਤਾ ਲੱਗਦਾ, ਜਿਹੜੇ ਬੰਦੇ ਤਾਕਤ ਦੇ ਵਿੱਚ ਆ ਕੇ ਭੋਲੇ ਭਾਲੇ ਲੋਕਾਂ ਤੇ ਜ਼ੁਲਮ ਕਰਦੇ ਆ, ਫਿਰ ਉਹਨਾਂ ਨੂੰ ਜਨਤਾ ਮਾਫ ਨਹੀਂ ਕਰਦੀ। ਇਹ ਸਾਡੇ ਇੱਥੋਂ ਦੇ MLA ਨੂੰ ਵੀ ਸੇਧ ਲੈਣੀ ਚਾਹੀਦੀ ਹੈ ਵੀ ਉਹੀ ਨਗਰ ਆ ਜਿੱਥੇ ਆ ਕੇ ਸਹੁੰ ਖਾਂਦਾ ਹੁੰਦਾ ਸੀ, ਤੇ ਇਸ ਨਗਰ ਨੇ ਭਲੇ ਮਾਨਸ ਬੰਦਿਆਂ ਨੂੰ ਚੱਕ ਕੇ ਤੁਸੀਂ ਬਿਨਾਂ ਗੱਲ ਤੋਂ ਪਰਚਿਆਂ 'ਚ ਤੁੰਨਿਆ, ਬਹੁਤ ਮਾੜੀ ਘਟਨਾ ਹੋਈ ਹੈ। ਇਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਇਹਦਾ ਖਮਿਆਜਾ ਭੁਗਤਣਾ ਪੈਣਾ। ਪਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਦਾ, ਜੇ ਗਲਤੀ ਥੋਤੋਂ ਹੋਈ ਆ, ਇਹ ਗਲਤੀ ਸੁਧਾਰਨ ਵਾਸਤੇ ਪਿੰਡ ਦੇ ਵਿੱਚ ਹੀ ਤੁਸੀਂ ਇੱਥੇ ਆਓ ਤੇ ਆਪਦੇ ਮੁੱਖ ਮੰਤਰੀ ਨੂੰ ਪਿੰਡ ਦੇ ਵਿੱਚ ਲੈ ਕੇ ਆਓ। ਪਿੰਡ ਦੀਆਂ ਮੰਗਾਂ ਤੁਹਾਨੂੰ ਸਾਰਿਆਂ ਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰੇ ਪਤਾ ਲੱਗ ਜਾਣਾ, ਉਹ ਆ ਕੇ ਹੱਲ ਕਰਵਾਓ ਤਾਂ ਤੁਹਾਨੂੰ ਲੋਕ ਮਾਫ ਕਰ ਦੇਣਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।